ਮੈਂ ਇਹ ਵੀਡੀਓ ਦੇਖੀ, ਮੈਨੂੰ ਪਰਸਨਲੀ ਬਹੁਤ ਦੁੱਖ ਲੱਗਾ। ਇਹ shubhamgill ਨੇ ਜੋ ਮੈਨੂੰ ਖੁਦ ਨੂੰ ਬਹੁਤ ਪਸੰਦ ਨੇ, ਸ਼ਾਇਦ ਪੂਰੀ ਦੁਨੀਆ ਨੂੰ ਪਸੰਦ ਨੇ, ਬਾ ਕਮਾਲ ਕ੍ਰਿਕਟ ਖੇਡਦੇ ਨੇ। ਇਸ ਵਾਰ ਗੁਜਰਾਤ ਦੀ ਕਪਤਾਨੀ ਜਿਹੜੀ ਨੇ ਉਹ ਕਰ ਰਹੇ ਨੇ ਅਤੇ shubhamgill ਹਮੇਸ਼ਾ ਸਭ ਦੇ ਫੇਵਰੇਟ ਰਹੇ ਨੇ। ਇਸੇ ਕਰਕੇ ਲੋਕ ਜਿਹੜੇ ਨੇ ਉਹਨਾਂ ਦੇ ਨਾਲ ਸੈਲਫੀਆਂ ਖਿਚਾਉਂਦੇ ਨੇ, ਸੈਲਫੀਆਂ ਖਿਚਾਉਣ ਦੇ ਲਈ ਉਤਾਵਲੇ ਰਹਿੰਦੇ ਨੇ। ਪਰ shubhamgill ਨੇ ਇੱਕ ਲੜਕੀ ਦੇ ਨਾਲ ਜੋ ਵਿਵਹਾਰ ਕੀਤਾ, ਕੀ ਇਹ ਸਹੀ ਹੈ? ਅਸੀਂ ਤੁਹਾਡੇ ਤੋਂ ਜਾਣਨਾ ਚਾਹੁੰਦੇ ਹਾਂ ਕਿ ਤੁਸੀਂ ਇਸ ਵੀਡੀਓ ਨੂੰ ਜਸਟੀਫਾਈ ਕਰ ਸਕਦੇ ਹੋ? ਕੀ ਤੁਹਾਨੂੰ ਲੱਗਦਾ ਹੈ ਕਿ ਜੋ shubhamgill ਜੇਕਰ ਇੱਕ ਵਾਰ ਮੂੰਹ ਘੁਮਾ ਦਿੰਦੇ ਲੜਕੀ ਵੱਲ ਤੇ ਕੀ ਜੋ ਹੈ ਉਹਨਾਂ ਦਾ ਟਾਈਮ ਲੇਟ ਹੋ ਜਾਣਾ ਸੀ, ਜਾਂ ਜੋ ਉਹਨਾਂ ਨੇ ਕੀਤਾ ਕੀ ਉਹ ਸਹੀ ਸੀ? ਤੁਸੀਂ ਯੈਸ ਅਤੇ ਨੋ ਦੇ ਵਿੱਚ ਜਵਾਬ ਦਿਓ, ਬਾਕੀ ਪੂਰੀ ਗੱਲਬਾਤ ਕਰਦੇ ਹਾਂ। ਜੀ ਹਾਂ, ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੇ ਨਾਲ ਪ੍ਰਿਆ। shubhamgill ਏਅਰਪੋਰਟ ਤੋਂ ਜਾ ਰਹੇ ਸੀ ਅਤੇ ਬਹੁਤ ਵਾਰ ਹੁੰਦਾ ਹੈ ਕਿ ਬਹੁਤ ਸਾਰੇ ਸਟਾਰ ਜਦੋਂ ਏਅਰਪੋਰਟ ਤੋਂ ਨਿਕਲਦੇ ਨੇ ਤੇ ਬਹੁਤ ਸਾਰੇ ਮੀਡੀਆ ਉਹਨਾਂ ਨੂੰ ਕਵਰ ਕਰਨ ਦੇ ਲਈ ਆਉਂਦਾ ਹੈ ਤੇ ਬਹੁਤ ਸਾਰੇ ਜਿਹੜੇ ਫੈਨ ਉੱਥੇ ਮੌਜੂਦ ਹੁੰਦੇ ਨੇ, ਉਹਨਾਂ ਨੂੰ ਹੁੰਦਾ ਹੈ ਕਿ ਅਸੀਂ ਇੱਕ ਸੈਲਫੀ ਲੈ ਲਈਏ, ਅਸੀਂ ਆਪਣੇ ਯਾਰਾਂ ਨੂੰ ਦਿਖਾਵਾਂਗੇ, ਆਪਣੇ ਦੋਸਤਾਂ ਨੂੰ ਦਿਖਾਵਾਂਗੇ, ਅਸੀਂ ਆਪਣੇ ਫੈਮਿਲੀ ਨੂੰ ਦਿਖਾਵਾਂਗੇ, ਰਿਸ਼ਤੇਦਾਰਾਂ ਨੂੰ ਦਿਖਾਵਾਂਗੇ ਕਿ ਭਾਈ ਅਸੀਂ ਵੱਡੇ ਸਟਾਰ ਦੇ ਨਾਲ ਫੋਟੋ ਖਿਚਵਾ ਕੇ ਆਏ ਹਾਂ, ਵੱਡੇ ਸਟਾਰ ਦੇ ਨਾਲ ਸੈਲਫੀ ਲੈ ਕੇ ਆਏ ਹਾਂ। ਪਰ ਜਿਹੜੇ ਸਟਾਰ ਹੁੰਦੇ ਨੇ ਉਹ ਭੁੱਲ ਜਾਂਦੇ ਨੇ ਕਿ ਉਹ ਲੋਕਾਂ ਦੇ ਸਿਰ ਤੇ ਹੀ ਸਟਾਰ ਬਣੇ ਨੇ। ਉਹ ਸਟਾਰ ਭੁੱਲ ਜਾਂਦੇ ਨੇ ਕਿ ਲੋਕਾਂ ਨੇ ਹੀ ਉਹਨਾਂ ਨੂੰ ਬਣਾਇਆ ਹੈ। ਇਹ ਸਟਾਰ ਭੁੱਲ ਜਾਂਦੇ ਨੇ ਕਿ ਅਸੀਂ ਇੱਕ ਆਮ ਇਨਸਾਨ ਦੀ ਬੇਇੱਜ਼ਤੀ ਕਰ ਰਹੇ ਹਾਂ, ਪਰ ਉਹ ਆਮ ਇਨਸਾਨ ਸਾਡਾ ਕਿੰਨਾ ਵੱਡਾ ਫੈਨ ਹੋ ਸਕਦਾ ਹੈ, ਉਹ ਸਾਡੀ ਇੱਕ ਸੈਲਫੀ ਦੇ ਲਈ ਕਿੰਨੀ ਦੇਰ ਤੋਂ ਇੰਤਜ਼ਾਰ ਕਰ ਰਿਹਾ ਹੋਵੇਗਾ। ਸ਼ਾਇਦ ਇਹ ਬਹੁਤ ਸਾਰੇ ਫੈਨਸ ਨਹੀਂ ਸਮਝਦੇ। ਸਾਰੀਆਂ ਉਂਗਲਾਂ ਬਰਾਬਰ ਨਹੀਂ, ਬਹੁਤ ਸਾਰੇ ਫੈਨਸ ਅਜਿਹੇ ਵੀ ਨੇ ਜੋ ਆਪਣੇ ਫੈਨਸ ਨੂੰ ਜਾਂ ਆਪਣੇ ਚਾਹਣ ਵਾਲਿਆਂ ਨੂੰ ਬਹੁਤ ਪਿਆਰ ਲੁਟਾਉਂਦੇ ਨੇ, ਬਹੁਤ ਪਿਆਰ ਦਿੰਦੇ ਨੇ। ਪਰ shubhamgill ਦੀ ਜਦੋਂ ਇਹ ਵੀਡੀਓ ਵਾਇਰਲ ਹੋਈ, ਲੋਕਾਂ ਨੇ ਜੋ ਹੈ ਇਹਨਾਂ ਨੂੰ ਸਮਝਾਉਣਾ ਸ਼ੁਰੂ ਕਰ ਦਿੱਤਾ ਕਿ shubhamgill, ਤੁਹਾਨੂੰ ਅਜਿਹਾ ਨਹੀਂ ਕਰਨਾ ਚਾਹੀਦਾ। ਸਚਿਨ ਤੇਂਦੁਲਕਰ ਬੜੇ ਪੁਰਾਣੇ ਖਿਡਾਰੀ ਰਹੇ ਨੇ, ਧੋਨੀ ਬੜੇ ਪੁਰਾਣੇ ਖਿਡਾਰੀ ਰਹੇ ਨੇ, ਸ਼ਾਇਦ ਉਹਨਾਂ ਦੀਆਂ ਵੀ ਬਹੁਤ ਘੱਟ ਅਜਿਹੀਆਂ ਵੀਡੀਓਜ਼ ਆਈਆਂ ਹੋਣਗੀਆਂ ਕਿ ਉਹਨਾਂ ਨੇ ਜੋ ਹੈ ਆਪਣੇ ਕਿਸੇ ਪਸੰਦੀਦਾ ਦੇ ਨਾਲ, ਜੇ ਕੋਈ ਉਹਨਾਂ ਨੂੰ ਉਹਨਾਂ ਦਾ ਪਸੰਦ ਕਰਦਾ ਸੀ, ਉਹਨਾਂ ਤੋਂ ਅਜਿਹਾ ਵਿਵਹਾਰ ਕਰਨ। shubhamgill ਸਿੱਧੇ ਚੱਲਦੇ ਜਾ ਰਹੇ ਨੇ। ਅਜਿਹਾ ਨਹੀਂ ਹੈ ਕਿ shubhamgill ਨੂੰ ਦਿਖਿਆ ਨਹੀਂ ਹੋਣਾ ਕਿ ਇੱਕ ਲੜਕੀ ਮੇਰੇ ਮਗਰ ਮਗਰ ਭੱਜ ਰਿਹਾ। ਲੜਕੀ ਨੇ ਲਾਸਟ ਮੂਮੈਂਟ ਤੱਕ ਕੋਸ਼ਿਸ਼ ਕੀਤੀ ਕਿ ਮੈਂ ਇੱਕ ਸੈਲਫੀ shubhamgill ਦੇ ਨਾਲ ਲੈ ਲਵਾਂ, ਪਰ shubhamgill ਨੇ ਅੱਖ ਪਲਟ ਕੇ ਉਸ ਲੜਕੀ ਦੇ ਵੱਲ ਨਹੀਂ ਦੇਖਿਆ। ਕਿ shubhamgill ਨੂੰ ਨਹੀਂ ਪਤਾ ਲੱਗਾ ਹੋਵੇਗਾ ਕਿ ਇੱਕ ਲੜਕੀ ਉਹਨਾਂ ਦੇ ਨਾਲ ਨਾਲ ਭੱਜ ਰਹੀ ਹੈ, ਇੱਕ ਲੜਕੀ ਇੱਕ ਸੈਲਫੀ ਦੇ ਲਈ ਕਿੰਨੀ ਉਤਾਵਲੀ ਹੋ ਰਹੀ ਹੈ? ਹਾਲਾਂਕਿ ਉਹ ਲੜਕੀ ਨਿਰਾਸ਼ ਹੋ ਕੇ ਜਿਹੜਾ ਹੈ ਉਹ ਪਿੱਛੇ ਨੂੰ ਮੁੜ ਜਾਂਦੀ ਹੈ। shubhamgill ਨੂੰ ਸਵਾਲ ਹੈ ਕਿ ਉਹ ਲੜਕੀ ਤੁਹਾਡੇ ਨਾਲ ਦੁਬਾਰਾ ਫੋਟੋ ਖਿਚਵਾਉਣਾ ਚਾਹੇਗੀ? ਕਿ ਉਹ ਲੜਕੀ ਤੁਹਾਡੇ ਨਾਲ ਤੁਹਾਨੂੰ ਦੁਬਾਰਾ ਆਪਣਾ ਪਸੰਦੀਦਾ ਕ੍ਰਿਕਟਰ ਮੰਨੇਗੀ? ਉਹਨੇ ਤੁਹਾਨੂੰ ਗਰਾਊਂਡ ਤੇ ਦੇਖਿਆ ਸੀ, ਤੁਸੀਂ ਚੌਕੇ ਛੱਕੇ ਬਾ ਕਮਾਲ ਲਗਾਉਂਦੇ ਹੋ, ਉਸਨੇ ਤੁਹਾਨੂੰ ਗਰਾਊਂਡ ਤੇ ਦੇਖਿਆ ਤੇ ਤੁਹਾਨੂੰ ਜੋ ਹੈ ਪਸੰਦ ਕਰਨਾ ਸ਼ੁਰੂ ਕਰ ਦਿੱਤਾ। ਪਰ ਐਜ਼ ਏ ਇਨਸਾਨ ਜਦੋਂ ਤੁਹਾਨੂੰ ਮਿਲੀ, ਜਦੋਂ ਉਸਨੇ ਤੁਹਾਨੂੰ ਆਪਣੇ ਅੱਖਾਂ ਦੇ ਮੂਹਰੇ ਤੁਸੀਂ ਇਨਸਾਨ ਕਿਹੋ ਜਿਹੇ ਹੋ, ਜਦੋਂ ਉਸਨੇ ਉਹ ਦੇਖਿਆ ਹੋਵੇਗਾ, ਕਿ ਉਸਦਾ ਦਿਲ ਨਹੀਂ ਟੁੱਟਿਆ ਹੋਵੇਗਾ? ਹਾਲਾਂਕਿ ਤੁਸੀਂ ਬਾ ਕਮਾਲ ਕ੍ਰਿਕਟਰ ਹੋ, ਤੁਸੀਂ ਬਹੁਤ ਸੋਹਣਾ ਖੇਡਦੇ ਹੋ, ਪੂਰੀ ਦੁਨੀਆ ਤੁਹਾਨੂੰ ਪਸੰਦ ਕਰਦੀ ਹੈ, ਮੈਂ ਪਰਸਨਲੀ shubhamgill ਨੂੰ ਉਹਨਾਂ ਦੀ ਕ੍ਰਿਕਟ, ਜੋ ਕ੍ਰਿਕਟ ਖੇਡਦੇ ਨੇ ਉਹਨਾਂ ਦੀ, ਉਸ ਦੀ ਮੈਂ ਬਹੁਤ ਵੱਡੀ ਫੈਨ ਆ। ਮੈਂ ਹਮੇਸ਼ਾ ਉਹਨਾਂ ਨੂੰ ਗਰਾਊਂਡ ਤੇ ਦੇਖਦੇ ਖੁਸ਼ ਹੁੰਦੀ ਹਾਂ, ਪਰ ਜਦੋਂ ਅਜਿਹੀਆਂ ਵੀਡੀਓਜ਼ ਆਉਂਦੀਆਂ ਨੇ ਕਿਤੇ ਨਾ ਕਿਤੇ ਦਿਲ ਥੋੜ੍ਹਾ ਜਿਹਾ ਨਿਰਾਸ਼ ਹੁੰਦਾ ਹੈ। ਸੋ ਉਸ ਵੀਡੀਓ ਨੂੰ ਸ਼ੇਅਰ ਕਰਕੇ ਜਿੰਨੇ ਵੀ ਵੱਡੇ ਸਟਾਰ ਨੇ ਉਹਨਾਂ ਤੱਕ ਪਹੁੰਚਾ ਦਿਓ ਕਿ ਭਾਈ ਅਜਿਹਾ ਨਾ ਕਰਿਆ ਕਰੋ। ਆਪਣੇ ਫੈਨਸ ਦੇ ਨਾਲ ਤੁਸੀਂ ਨਹੀਂ ਸੈਲਫੀ ਖਿਚਾ ਸਕਦੇ, ਨਹੀਂ ਫੋਟੋ ਲੈ ਸਕਦੇ, ਤੁਸੀਂ ਉਹਨਾਂ ਨੂੰ ਬੜੇ ਪਿਆਰ ਦੇ ਨਾਲ ਕਹਿ ਸਕਦੇ ਹੋ ਕਿ ਮੇਰੇ ਕੋਲ ਸਮਾਂ ਨਹੀਂ ਹੈ। ਪਰ ਇਸ ਤਰੀਕੇ ਦੇ ਨਾਲ ਇੱਕ ਲੜਕੀ ਸੋਚੋ, ਜਦੋਂ ਉਸ ਲੜਕੀ ਨੂੰ ਤੁਸੀਂ ਇੱਕ ਸੈਲਫੀ ਦੇ ਲਈ ਜੋ ਇਗਨੋਰ ਕਰ ਦਿੱਤਾ ਤਾਂ ਉਸ ਬੱਚੀ ਦੇ ਜਾਂ ਉਸ ਲੜਕੀ ਦੇ ਦਿਲ ਤੇ ਕੀ ਬੀਤਿਆ ਹੋਏਗਾ। ਜ਼ਰੂਰ ਆਪਣੀ ਰਾਏ ਬਾਕੀ ਲੋਕ ਜ਼ਰੂਰ ਦੱਸਣ ਕਿ ਤੁਸੀਂ ਕੀ ਸੋਚਦੇ ਹੋ ਕਿ ਇਹ ਜਿਹੜੇ ਲੋਕ ਵੀ ਜੋ ਹੈ ਜਦੋਂ ਆਪਣੇ ਪਸੰਦੀਦਾ ਕਲਾਕਾਰ ਨੂੰ ਜਾਂ ਪਸੰਦੀਦਾ ਕ੍ਰਿਕਟਰ ਨੂੰ ਦੇਖ ਕੇ ਜਦੋਂ ਦੀਵਾਨੇ ਹੋ ਜਾਂਦੇ ਨੇ, ਪਾਗਲ ਹੋ ਜਾਂਦੇ ਨੇ, ਤੇ ਕੀ ਅਜਿਹੇ ਲੋਕਾਂ ਨੂੰ ਵੀ ਸਮਝਣਾ ਚਾਹੀਦਾ ਹੈ ਕਿ ਤੁਸੀਂ ਸਟਾਰ ਵੀ ਇੱਕ ਇਨਸਾਨ ਹੈ, ਉਸਦੇ ਮਗਰ ਇਸ ਤਰੀਕੇ ਦੇ ਨਾਲ ਭੱਜਣਾ ਵੀ ਗਲਤ ਹੈ। ਤੁਸੀਂ ਕੀ ਰਾਏ ਰੱਖਦੇ ਹੋ, ਜ਼ਰੂਰ ਦੱਸਣਾ।